ਅੱਜ ਇੱਥੇ ਇਸ ਇਤਿਹਾਸਕ ਇੰਡਸਟਰੀਅਲ ਪਾਲਿਸੀ ਜਿਹੜੀ ਹੈ ਉਹਦੀ ਲਾਂਚਿੰਗ ਤੇ ਆਏ ਹੋ। ਸਾਡੇ ਕੁਝ ਵਿਦੇਸ਼ੀ ਮਹਿਮਾਨ ਵੀ ਇੱਥੇ ਪਹੁੰਚੇ, ਤੁਹਾਡੇ ਪਾਰਟਨਰ ਨੇ ਬਹੁਤ ਸਾਰੇ, ਸੋ ਸਾਰਿਆਂ ਦਾ welcome ਹੈ। ਸਟੇਜ ਤੇ ਬੈਠੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਔਰ ਭਾਰਤ ਦੀ ਰਾਜਨੀਤੀ ਨੂੰ ਨਵੀਂ ਦਿਸ਼ਾ ਤੇ ਦਸ਼ਾ ਦੇਣ ਵਾਲੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਾਡੇ ਫਾਈਨਾਂਸ ਮਿਨਿਸਟਰ ਚੀਮਾ ਸਾਹਿਬ, ਸਾਡੇ ਇੰਡਸਟਰੀਅਲ ਮਿਨਿਸਟਰ ਤਰਨਜੀਤ ਸੋਹਣ ਜੀ, ਸਾਡੇ local bodies minister doctor Ravjot ji, Mundian ji minister ਸਾਹਿਬ ਸਾਡੇ, ਔਰ ਸਾਡੇ ਆਫੀਸਰ ਸਾਹਿਬਾਨ, ਚੀਫ ਸੈਕਟਰੀ ਸਾਹਿਬ, ਸੈਕਟਰੀ ਇੰਡਸਟਰੀ, ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਬੈਠੇ ਔਰ ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ, ਸਾਰੇ ਸਿਰ ਮੱਥੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਤੁਸੀਂ ਦੇਖਿਆ ਕਿ ਪਿਛਲੇ 3 ਸਾਲ ਤੋਂ ਅਸੀਂ ਜਦੋਂ ਤੋਂ ਗਵਰਨਮੈਂਟ ਬਣੀ ਹੈ, ਕੋਈ ਨਾ ਕੋਈ ਹਰ ਇੱਕ ਵਰਗ ਲਈ ਕੋਈ ਨਾ ਕੋਈ ਪਾਲਿਸੀ, ਕੋਈ ਨਾ ਕੋਈ ਇਤਿਹਾਸਕ ਚੇਂਜਸ, ਐਕਟ ਦੇ ਵਿੱਚ ਸੋਧ, ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ, ਪਬਲਿਕ ਨੂੰ ਫਾਇਦਾ ਹੁੰਦਾ ਹੋਵੇ, ਹਰ ਵਰਗ ਦੇ ਲਈ ਅਸੀਂ ਕਰਦੇ ਰਹੇ ਹਾਂ। ਸੋ ਇਹ ਅੱਜ ਵਾਲਾ ਜਿਹੜਾ ਫੈਸਲਾ ਹੈ ਬੜਾ ਦੇਰ ਤੋਂ ਉਡੀਕਿਆ ਜਾ ਰਿਹਾ ਸੀ ਤੁਹਾਡੇ ਵੱਲੋਂ ਵੀ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਹੁਣ ਤੱਕ ਇੰਡਸਟਰੀਲਿਸਟ ਨੂੰ ਇੱਕ ATM ਹੀ ਸਮਝਿਆ ਜਾਂਦਾ ਵੀ ਵੋਟਾਂ ਵੇਲੇ ਉਹ 'ਚੋਂ ਪੈਸੇ ਕੱਢ ਲਓ, ਬਸ ਬਾਅਦ 'ਚ ਉਹਨੂੰ ਕੁਛ ਨਾ ਪੁੱਛੋ, ਉਹਨੂੰ ਗਾਲਾਂ ਕੱਢੋ 5 ਸਾਲ, ਚੋਰ ਵੀ ਕਹੋ, ਟੈਕਸ ਦੀਆਂ ਪਾਓ, ਰੇਡਾਂ ਪਾਓ, ਇੰਸਪੈਕਟਰ ਰਾਜ ਲਿਆਓ, ਬਸ ਤੰਗ ਇੰਨਾ ਕਰ ਦਿਓ ਕਿ ਉਹਨੂੰ ਕਹਿਣਾ ਵੀ ਨਾ ਪਵੇ ਸਰਕਾਰਾਂ ਨੂੰ ਕਿ ਤੂੰ ਸਾਨੂੰ ਮਿਲ ਕੇ ਫੰਡ ਦੇ ਜਾਂ ਚੋਣ ਫੰਡ ਦੇ ਜਾ। ਤੁਸੀਂ ਪਹਿਲਾਂ ਜਿਹੜੀਆਂ ਲਾਲ ਰੰਗ ਦੀਆਂ ਥੈਲੀਆਂ 'ਚ ਇਲੈਕਸ਼ਨਾਂ ਵੇਲੇ ਦੋ ਪਾਰਟੀਆਂ ਸੀ, ਚਲੋ ਤਿੰਨ ਲਾ ਲਓ, ਅਲਾਇੰਸ ਦੇ ਵਿੱਚ ਸੀ ਅਕਾਲੀ ਦਲ, ਬੀਜੇਪੀ। ਤੁਸੀਂ ਉਹਨਾਂ ਕੋਲੇ ਜਾਂਦੇ ਸੀ। ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਕਿ ਤੁਹਾਨੂੰ ਕਿਸੇ ਨੂੰ ਵੀ ਉਹਨਾਂ ਦਾ ਕੋਈ ਮੈਨੀਫੈਸਟੋ ਦਾ ਤੁਸੀਂ ਪੁਆਇੰਟ ਵੀ ਨਹੀਂ ਪੜ੍ਹਿਆ ਹੋਣਾ ਉਹਨਾਂ ਦਾ। ਪਰ ਕਿਉਂ ਜਾਂਦੇ ਸੀ? ਇਸ ਕਰਕੇ ਜਾਂਦੇ ਸੀ ਵੀ ਜੇ ਤੂੰ ਆ ਗਿਆ, ਤੂੰ ਸਾਨੂੰ ਤੰਗ ਨਾ ਕਰੀਂ, ਆ ਤੇਰਾ ਮੱਥਾ ਡੰਮਤਾ ਸੀ ਅੱਜ। ਉਹ ਦੂਜੇ ਨੂੰ ਕਹਿੰਦੇ ਸੀ, ਯਾਰ ਤੂੰ ਆ ਗਿਆ ਭਰਾਵਾ, ਤੂੰ ਨਾ ਤੰਗ ਕਰੀਂ, ਤੇਰਾ ਵੀ ਮੱਥਾ ਡੰਮਤਾ। ਮਤਲਬ ਵਪਾਰੀ ਕੰਮ ਕਰਨ ਵਾਸਤੇ, ਮਾਹੌਲ ਲੈਣ ਵਾਸਤੇ ਪੈਸੇ ਦੇ ਰਿਹਾ। ਇਹਨੂੰ ਹੁਣ ਕਿਹੜੀ ਮਨੀ ਕਹੋਗੇ? ਐਕਸਟੋਰਸ਼ਨ ਮਨੀ ਕਹੋਗੇ? ਇਹਨੂੰ ਕਿਹੜੀ ਮਨੀ ਕਹੋਗੇ ਤੁਸੀਂ ਦੱਸ? ਉਹ ਕੰਮ ਵੀ ਕਰ ਰਿਹਾ, ਰੋਜ਼ਗਾਰ ਵੀ ਦੇ ਰਿਹਾ, ਕਈ ਹਜ਼ਾਰਾਂ ਚੁੱਲ੍ਹੇ ਉਹਦੇ ਕਰਕੇ ਚੱਲ ਰਹੇ ਨੇ, ਤੇ ਨਾਲ ਉਹਨੂੰ ਡਰਾਇਆ ਵੀ ਜਾ ਰਿਹਾ। ਉਹ ਫਿਰ ਕਈ ਆਉਂਦੇ ਨਹੀਂ ਸੀ, ਕਈ ਇੱਧਰ ਉੱਧਰ ਚਲੇ ਗਏ, ਕੋਈ ਮੱਧ ਪ੍ਰਦੇਸ਼ ਚਲਾ ਗਿਆ, ਕੋਈ ਰਾਜਸਥਾਨ ਚਲਾ ਗਿਆ, ਬੱਦੀ ਚਲੇ ਗਏ। ਸੋ ਇਸ ਕਰਕੇ ਬੜਾ ਪੰਜਾਬ ਦਾ ਨੁਕਸਾਨ ਹੋਇਆ। ਤੇ ਅਸੀਂ ਪਿਛਲੇ ਦਿਨੀਂ ਜਦੋਂ ਨਵੇਂ ਨਵੇਂ ਅਸੀਂ ਇਨਵੈਸਟ ਪੰਜਾਬ ਦਾ ਜਿਹੜਾ ਸ਼ੁਰੂ ਕੀਤਾ, ਉਹ 'ਚ ਇੱਕ ਪਾਲਿਸੀ ਅਸੀਂ ਲੈ ਕੇ ਆਏ, ਜਿਹੜੇ ਸਟੈਂਪ ਪੇਪਰ ਨੇ ਉਹਨਾਂ ਦੀ ਕਲਰ ਕੋਡਿੰਗ। ਪਹਿਲਾਂ ਕੀ ਕਰਦੇ ਸੀ ਤੁਸੀਂ? 40 ਕਰੋੜ ਦੀ ਜ਼ਮੀਨ ਲੈ ਲਈ, ਰਜਿਸਟਰੀ ਕਰਾ ਲਈ, ਉਹ ਤੋਂ ਬਾਅਦ CLU, ਉਹਦੇ ਵਾਸਤੇ 3 ਮਹੀਨੇ, 3 ਮਹੀਨੇ ਬਾਅਦ ਸ਼ੁਕਰ ਮਨਾਇਆ ਵੀ CLU ਹੋ ਗਿਆ, ਫਾਇਰ ਵਾਲੇ ਆ ਗਏ, 2 ਮਹੀਨੇ ਫਾਇਰ ਵਾਲਾ ਮਿਲਿਆ, ਫੋਰੈਸਟ ਵਾਲੇ ਆ ਗਏ, ਕਹਿੰਦੇ ਦਰਖਤ ਲੱਗੇ ਹੋਏ ਨੇ, ਇਹਨਾਂ ਨੂੰ ਤਾਂ ਤੁਸੀਂ ਵੱਢ ਨਹੀਂ ਸਕਦੇ, ਤਾਂ ਬਹੁਤ ਕੰਮ ਖਰਾਬ ਹੋਊਗਾ, ਜੁਰਮਾਨਾ ਹੋਊਗਾ। ਫੋਰੈਸਟ ਵਾਲਾ ਆ ਗਿਆ ਹੋਇਆ, ਪੋਲੂਸ਼ਨ ਵਾਲੇ ਆ ਗਏ। ਕਿੰਨਾ ਚਿਰ ਪੈਸਾ ਸਟਕ ਰਹਿੰਦਾ ਸੀ। ਕਈ ਤਾਂ ਇਹ ਕਹਿੰਦੇ ਸੀ, ਯਾਰ ਇਹਦੇ ਨਾਲੋਂ ਤਾਂ ਹੁਣ ਆਪਾਂ ਇੰਡਸਟਰੀ ਲਾਉਣ ਨਾਲੋਂ ਪਲਾਟ ਹੀ ਵੇਚ ਦਿੰਦੇ, ਜ਼ਮੀਨ ਹੀ ਵੇਚ ਦਿੰਦੇ, ਇਹੀ ਮਹਿੰਗੀ ਹੋਊਗੀ, ਠੀਕ ਹੈ ਯਾਰ, ਜਿੰਨੇ ਕੁ ਲੱਗ ਗਏ ਦੇ ਉੱਤੇ ਲੱਗ ਗਏ, ਪਰ ਛੱਡੋ ਯਾਰ, ਕਿਹੜੇ ਕੰਮਾਂ 'ਚ ਪੈ ਗਏ ਆਪਾਂ। ਇੰਨਾ ਮਤਲਬ ਸਰਕਾਰੀ ਫਾਈਲਾਂ 'ਚ, ਸਰਕਾਰੀ ਪੈਨਾਂ 'ਚ ਫਸ ਕੇ ਰਹਿ ਗਏ। ਹੁਣ ਕਲਰ ਕੋਡਿੰਗ ਹੈ, ਤੁਸੀਂ ਜ਼ਮੀਨ ਨਹੀਂ ਲੈਣੀ, ਤੁਸੀਂ ਜ਼ਮੀਨ ਆਇਡੈਂਟੀਫਾਈ ਕਰਨੀ ਹੈ। ਆਇਡੈਂਟੀਫਾਈ ਕਰਕੇ ਖਸਰਾ ਨੰਬਰ ਉਹਦਾ ਜਾਂ ਜਿਹੜਾ ਵੀ ਨੰਬਰ ਹੈ ਜ਼ਮੀਨ ਦਾ, ਉਹ ਤੁਸੀਂ ਇਨਵੈਸਟ ਪੰਜਾਬ ਦੇ ਪੋਰਟਲ ਤੇ ਪਾ ਦਿਓ, ਜਾਂ ਇੱਥੇ ਆਪਣਾ ਆਫਿਸ ਹੈ ਏਅਰਪੋਰਟ ਚੌਂਕ 'ਚ, ਉੱਥੇ ਜਾ ਕੇ ਦੱਸ ਦਿਓ। ਰਜਿਸਟਰੀ ਨਹੀਂ ਅਜੇ ਕਰਾਉਣੀ ਤਾਂ ਅਸੀਂ 2 ਹਫ਼ਤੇ ਲਵਾਂਗੇ। ਫਾਇਰ ਵਾਲੇ ਵੀ ਉੱਥੇ ਜਾ ਕੇ ਆਉਣਗੇ, ਫੋਰੈਸਟ ਵਾਲੇ ਵੀ ਜਾ ਕੇ ਆਉਣਗੇ, CLU ਵਾਲਾ ਵੀ ਦੇਖ ਕੇ, ਪੋਲੂਸ਼ਨ ਵਾਲਾ ਵੀ। 2 ਹਫ਼ਤਿਆਂ ਦੇ ਵਿੱਚ ਸਾਰੀਆਂ ਕਲੀਅਰੈਂਸ ਹੋ ਜਾਣਗੀਆਂ, ਤੁਹਾਨੂੰ ਬੁਲਾ ਲਿਆ ਜਾਊਗਾ, ਤੁਸੀਂ ਸੈਲਰ ਨੂੰ ਬੁਲਾ ਲਓ, ਉੱਥੇ ਹੀ ਤਹਿਸੀਲਦਾਰ ਬੈਠਾ ਹੈ, ਕਚਹਿਰੀਆਂ ਜਾਣ ਦੀ ਲੋੜ ਨਹੀਂ, ਤੁਹਾਡੀ ਰਜਿਸਟਰੀ ਉੱਥੇ ਹੋ ਜਾਊਗੀ। ਜੇ ਤੁਹਾਨੂੰ ਗ੍ਰੀਨ ਕਲਰ ਦਾ ਸਟੈਂਪ ਪੇਪਰ ਖਰੀਦਣਾ ਪਊਗਾ, ਉਹ ਥੋੜ੍ਹਾ ਜਿਹਾ ਮਹਿੰਗਾ ਹੋਊਗਾ, ਕਿਉਂਕਿ ਉਹ 'ਚ ਸਾਰਾ ਕੁਛ ਉਹਦਾ, ਸਾਰਾ ਫਾਇਰ ਦਾ, ਪੋਲੂਸ਼ਨ ਦਾ ਸਾਰਾ ਇਨਕਲੂਡਡ ਹੋਊਗਾ।
ਗ੍ਰੀਨ ਕਲਰ ਦਾ ਸਟੈਂਪ ਪੇਪਰ ਖਰੀਦ ਕੇ ਤੁਹਾਡੀ ਰਜਿਸਟਰੀ ਹੋ ਜਾਊਗੀ। ਜਿਸ ਦਿਨ ਤੁਹਾਡੀ ਰਜਿਸਟਰੀ ਹੋਊਗੀ, ਉਹ ਤੋਂ 24 ਘੰਟਿਆਂ ਦੇ ਵਿੱਚ ਵਿੱਚ ਤੁਸੀਂ ਭੂਮੀ ਪੂਜਨ ਕਰਕੇ ਆਪਣਾ ਇੰਡਸਟਰੀ ਸ਼ੁਰੂ ਕਰ ਸਕਦੇ ਹੋ। ਕੋਈ ਇੱਦਾਂ ਦਾ ਹੌਸ਼-ਪੌਸ਼ ਨਹੀਂ, ਕੋਈ ਇੱਕ ਅਸੀਂ 24 ਘੰਟੇ ਵੀ ਤੁਹਾਡੇ ਪੈਸੇ ਸਟੱਕ ਨਹੀਂ ਰੱਖਣਾ ਚਾਹੁੰਦੇ। ਸੋ ਇਸੇ ਤਰ੍ਹਾਂ ਹੀ ਹਾਊਸਿੰਗ ਲਈ ਅਸੀਂ ਰੈੱਡ ਕਰਤਾ ਕਿ ਜੇ ਘਰ ਕਲੋਨੀਆਂ ਕੱਟਣੀਆਂ ਜਾਂ ਕੋਈ ਬਿਲਡਿੰਗ ਬਿਲਡਰ ਨੇ ਕਿਸੇ ਨੇ ਕੋਈ ਕਰਨਾ, ਉਹ ਰੈੱਡ ਕਲਰ ਦਾ, ਉਹਦੇ 'ਚ ਸਾਰਾ ਸੀਵਰੇਜ ਦਾ, ਬਿਜਲੀ ਦਾ ਸਾਰੇ ਇਨਕਲੂਡਡ ਹੋਣਗੇ। ਤੇ ਬਾਕੀ ਜੇ ਜ਼ਮੀਨ ਖੇਤੀ ਵਾਲੀ ਹੈ, ਖੇਤੀ ਵਾਲੀ ਤੋਂ ਖੇਤੀ ਵਾਲੀ ਤੱਕ ਵੇਚਣੀ ਹੈ, ਉਹ ਪਹਿਲਾਂ ਵਾਂਗੂ ਯੈਲੋ ਚੱਲੂਗਾ। ਸੋ ਕਈ ਸਟੇਟਾਂ ਨੇ ਸਾਨੂੰ ਇਹ ਪੁੱਛਿਆ ਵੀ ਇਹ ਤੁਸੀਂ ਕਿਸ ਤਰ੍ਹਾਂ ਕੀਤਾ ਹੈ, ਕਿਵੇਂ ਕੀਤਾ ਸੀ, ਕਿ ਵੀ ਆਹ ਇਹਦਾ ਤਰੀਕਾ ਹੈ, ਤੁਸੀਂ ਕਰ ਦਿਓ। ਸੋ ਬਹੁਤ ਸਾਰੇ ਸਟੇਟ ਸਾਨੂੰ ਫੋਲੋ ਕਰ ਰਹੇ ਇਸ ਮਾਮਲੇ 'ਚ। ਤੇ ਬਾਕੀ ਇੰਡਸਟਰੀਅਲ ਪਾਲਿਸੀ ਤੁਹਾਨੂੰ ਪੁੱਛ ਕੇ ਬਣਾਈ ਹੈ। ਮੇਰੇ ਖਿਆਲ 'ਚ ਆਪਣੀ ਕੋਈ ਪਹਿਲੀ ਮੀਟਿੰਗ ਨਹੀਂ ਹੈਗੀ, ਬਹੁਤ ਸਾਰੇ ਮੈਂ ਜਾਣਦਾ ਸਾਰਿਆਂ ਦੇ, ਕਦੇ ਘਰੇ ਆ ਜਾਂਦੇ ਆ, ਕਦੇ ਮੈਂ ਦੁੱਖ ਸੁੱਖ 'ਚ ਜਾਂਦੇ ਰਹਿੰਦੇ ਹਾਂ। ਤੇ ਤੁਹਾਨੂੰ ਪੁੱਛ ਪੁੱਛ ਕੇ ਸਾਰੀ ਪਾਲਿਸੀ ਬਣਾਈ ਹੈ। ਕੋਈ ਹੋਰ ਵੀ ਚੇਂਜਸ ਕਰਨੀਆਂ ਪਈਆਂ, ਕਿਉਂਕਿ ਕਈ ਵਾਰੀ ਕੀ ਹੁੰਦਾ, ਵਾਹ ਪਿਆ ਜਾਣੀ ਹੈ ਜਾਂ ਰਾਹ ਪਿਆ ਜਾਣੀ ਹੈ, ਕਈ ਵਾਰੀ ਪਾਲਿਸੀ ਨੂੰ ਵਰਤ ਕੇ ਪਤਾ ਲੱਗਦਾ ਕਿ ਇਹਦੇ 'ਚ ਆਹ ਕਮੀ ਹੈ, ਤਾਂ ਉਹ ਚੇਂਜ ਕਰ ਲਾਂਗੇ ਉਸ ਹਿਸਾਬ ਨਾਲ। ਬਸ ਸਾਡਾ ਮਕਸਦ ਹੈ ਕਿ ਤੁਸੀਂ ਰੈਵਨਿਊ ਦਿੰਦੇ ਹੋ ਗਵਰਨਮੈਂਟ ਨੂੰ, ਤੁਸੀਂ ਰੋਜ਼ਗਾਰ ਦਿੰਦੇ ਹੋ, ਤੁਹਾਡਾ ਪ੍ਰੋਫਿਟ ਵਧੇ ਤਾਂ ਗਵਰਨਮੈਂਟ ਦਾ ਰੈਵਨਿਊ ਵਧੂਗਾ, ਤੁਹਾਡਾ ਪ੍ਰੋਫਿਟ ਵਧੂਗਾ, ਤੁਸੀਂ ਹੋਰ ਇੰਡਸਟਰੀ ਡਿਵੈਲਪ ਕਰੋਗੇ ਤਾਂ ਰੋਜ਼ਗਾਰ ਵਧੂਗਾ। ਇਹੀ ਸਾਡਾ ਮਕਸਦ ਹੈ ਕਿ ਪੰਜਾਬ ਨੂੰ ਅਸੀਂ ਹੁਣ ਰੰਗਲਾ ਪੰਜਾਬ ਜਿਹੜਾ ਸਾਡਾ ਸੁਪਨਾ ਉਹ ਬਣਾਉਣਾ। ਨਹੀਂ ਤਾਂ ਤੁਸੀਂ ਦੇਖ ਲਓ, ਮਤਲਬ ਮੈਂ ਜਦੋਂ ਬਤੌਰ ਐਮਪੀ ਵੀ 2014 ਤੋਂ ਜਾਂ ਉਸ ਤੋਂ ਪਹਿਲਾਂ ਤੋਂ ਵੀ ਜਦੋਂ ਮੈਂ ਲੰਘਦਾ ਸੀ ਮੰਡੀ ਗੋਬਿੰਦਗੜ੍ਹ ਵਿੱਚ ਦੀ, ਕਿਉਂਕਿ ਓਵਰਬ੍ਰਿਜ ਬਣ ਗਿਆ, ਉੱਤੋਂ ਸਾਰਾ ਦਿਖਣ ਲੱਗ ਗਿਆ ਸਾਰਾ ਸ਼ਹਿਰ, ਮਤਲਬ ਇੱਦਾਂ ਲੱਗਦਾ ਸਾਰਾ ਉੱਜੜ ਗਿਆ ਸ਼ਹਿਰ ਜੀ, ਚਿਮਨੀਆਂ 'ਚ ਘਾਹ ਉੱਗ ਪਿਆ, ਕਿੱਥੇ ਲੋਹੇ, ਏਸ਼ੀਆ ਦੀ ਸਭ ਤੋਂ ਵੱਡੀ ਲੋਹੇ ਦੀ ਮੰਡੀ ਸੀ, ਤੇ ਮਤਲਬ ਲੱਗਦਾ ਕਿਵੇਂ ਜਿਵੇਂ ਕਿਸੇ ਇਰਾਕ ਦਾ ਕੋਈ ਉਜੜਿਆ ਹੋਇਆ ਸ਼ਹਿਰ ਹੋਵੇ ਜਿੱਥੇ ਬੰਬਾਰੀ ਹੋ ਗਈ ਹੋਵੇ, ਲੋਕ ਚਲੇ ਗਏ ਹੋਣ, ਉਸ ਤਰ੍ਹਾਂ ਦਾ ਬਣਾ ਗਿਆ ਮੰਡੀ ਗੋਬਿੰਦਗੜ੍ਹ। ਹੁਣ ਅਸੀਂ ਚਾਹੁੰਦੇ ਹਾਂ ਕਿ ਮੰਡੀ ਗੋਬਿੰਦਗੜ੍ਹ ਵੀ ਚਾਹੇ ਇਹ ਸਾਰਾ ਜਿਹੜਾ ਜਦੋਂ ਇਹ ਬਣੇ ਨੇ, ਮੈਂ ਸਾਰੀ ਹਿਸਟਰੀ ਪੜ੍ਹੀ ਇਹਦੀ, ਉਦੋਂ ਮੈਂ ਤਾਂ ਸ਼ਾਇਦ ਦੁਨੀਆ 'ਤੇ ਵੀ ਨਹੀਂ ਸੀ। ਇਹ ਸਾਰਾ ਜਿਹੜਾ ਨੈਸ਼ਨਲ ਹਾਈਵੇ 'ਤੇ ਇਹ ਰਾਜਪੁਰੇ ਤੋਂ ਸ਼ੁਰੂ ਹੋ ਜਾਂਦਾ, ਸ਼ੰਭੂ ਤੋਂ ਸ਼ੁਰੂ ਲਾ ਲਓ, ਰਾਜਪੁਰੇ ਤੋਂ ਰਾਜਪੁਰਾ ਇੰਡਸਟਰੀਅਲ ਟਾਊਨ, ਅੱਗੇ ਮੰਡੀ ਗੋਬਿੰਦਗੜ੍ਹ ਆ ਗਿਆ, ਅੱਗੇ ਦੋਰਾਹਾ ਆ ਗਿਆ, ਲੁਧਿਆਣਾ ਆ ਗਿਆ, ਫਿਲੌਰ ਆ ਗਿਆ, ਗੁਰਾਇਆ ਆ ਗਿਆ, ਫਗਵਾੜਾ ਆ ਗਿਆ, ਜਲੰਧਰ ਆ ਗਿਆ, ਇਹ ਧਾਰੀਵਾਲ ਤੱਕ ਉਹ ਉੱਥੇ ਤੱਕ ਜਾਂਦਾ ਸੀ, ਪੂਰਾ ਹੀ ਇੰਡਸਟਰੀ ਆਲੇ ਦੁਆਲੇ ਸੀ, ਸਾਰੀ ਬਰਬਾਦ ਕਰਕੇ ਰੱਖਤੀ, ਖਤਮ ਕਰਕੇ ਰੱਖਤੀ। ਨਾ ਕੋਈ ਪਾਲਿਸੀ ਬਣਾਈ, ਨਾ ਕੋਈ ਇੱਛਾ ਜਤਾਈ। ਹਰ ਗੱਲ 'ਚ ਇਹੀ ਪੈਂਦੀ ਸੀ, ਮੇਰਾ ਹਿੱਸਾ ਕਿੰਨਾ, ਬਸ ਮੈਨੂੰ ਕਿੰਨੇ ਪਰਸੈਂਟ ਦੇਂਗਾ ਪ੍ਰੋਫਿਟ ਚੋਂ, ਲਾਗਤ ਚੋਂ ਨਹੀਂ, ਪ੍ਰੋਫਿਟ ਚੋਂ। ਮੇਰੇ ਕੋਲ ਇੱਕ ਇੰਡਸਟਰੀਲਿਸਟ ਆਏ, ਮੈਂ ਉਹਨਾਂ ਨੂੰ ਕਿਹਾ ਪੰਜਾਬ 'ਚ ਆਓ ਜੀ। ਕਹਿੰਦੇ ਪੰਜਾਬ 'ਚ ਬਹੁਤ ਅਸੀਂ ਇਨਵੈਸਟ ਕਰਨਾ ਚਾਹੁੰਦੇ ਹਾਂ, ਬਸ ਸਰਕਾਰ ਦੀ ਸਪੋਰਟ ਮਿਲ ਜੇ। ਮੈਂ ਕਿਹਾ ਜੀ ਬਿਲਕੁਲ ਸਪੋਰਟ ਕਰਾਂਗੇ। ਥੋੜ੍ਹੀ ਦੇਰ ਬਾਅਦ ਫੇਰ ਕਹਿੰਦੇ ਵੀ ਅਸੀਂ ਸਰਕਾਰ ਦੀ ਸਪੋਰਟ ਮਿਲ ਜੇ ਬਸ ਬਹੁਤ ਕਮਾਲ ਹੀ ਕਰ ਦਾਂਗੇ ਇਸ ਤਾਂ। ਮੈਂ ਕਿਹਾ ਜੀ ਬਿਲਕੁਲ ਸਰਕਾਰ ਤੁਹਾਡੇ ਨਾਲ ਖੜੂਗੀ। ਫਿਰ ਤੀਜੀ ਵਾਰੀ ਬਸ ਸਰਕਾਰ ਦੀ ਸਪੋਰਟ ਮਿਲ ਜੇ ਫਿਰ ਸਾਨੂੰ ਕੋਈ ਚਿੰਤਾ। ਮੈਂ ਕਿਹਾ ਵੀ ਸਪੋਰਟ 'ਤੇ ਬਹੁਤ ਜ਼ਿਆਦਾ ਜ਼ੋਰ ਦੇ ਰਹੇ ਹੈ। ਮੈਂ ਕਿਹਾ ਵੀ what kind of support you need? ਉਹ ਕਹਿੰਦੇ ਬਸ ਤੰਗ ਨਾ ਕਰਿਓ ਜੀ, ਬਸ ਹੋਰ ਤਾਂ ਕੁਛ ਨਹੀਂ। ਲੈ ਸਰਕਾਰਾਂ ਤੰਗ ਕਰਨ ਵਾਸਤੇ ਬਣਦੀਆਂ ਹੁੰਦੀਆਂ ਜੀ, ਦੱਸੋ। ਕੀਤੇ ਹੋਏ ਨੇ ਨਾ ਤੰਗ, ਦੁੱਧ ਦਾ ਫੁੱਕਿਆ ਲੱਸੀ ਨੂੰ ਫੂਕਾ ਮਾਰਦਾ, ਫਿਰ ਤੰਗ ਕੀਤੇ ਹੋਏ ਨੇ ਪਹਿਲਾਂ। ਕਿਤੇ ਵੈਸੇ ਹੀ ਖੜ ਗਏ ਜਾਂਦੇ ਜਾਂਦੇ, ਉਹੀ ਬ੍ਰੇਕ ਲੈ ਲਿਆ, ਉਹ ਕਿਤੇ ਦੱਸ ਬੈਠੇ ਵੀ ਅਸੀਂ ਤਾਂ ਇੰਨਾ ਕਮਾਉਂਦੇ ਹਾਂ। ਉਹ ਕਹਿੰਦਾ ਬਸ ਠੀਕ ਹੈ ਫਿਰ ਇੰਨੇ ਚੋਂ ਇੰਨਾ ਹੁਣ ਮੇਰਾ। ਮਸ਼ਹੂਰ ਹੈ ਉਹ ਤਾਂ ਗੱਲ, ਸਾਰੇ ਜਾਣਦੇ ਹੋ ਤੁਸੀਂ। ਕੋਈ ਬੱਸ ਨਹੀਂ, ਕੋਈ ਢਾਬਾ ਨਹੀਂ ਛੱਡਿਆ, ਕੋਈ ਮਤਲਬ ਰੇਤੇ ਦੀਆਂ ਖਾਣਾਂ, ਐਕਸਾਈਜ਼, ਜੇ ਉਹ ਕੋਈ ਚੀਜ਼ ਜਿਹੜੀ ਜਿਹਦੀ ਕਮਾਈ ਖਜ਼ਾਨੇ ਜਾਂਦੀ ਹੋਵੇ, ਸਾਰੀ ਇਹਨਾਂ ਨੇ ਆਪਣੇ ਵੱਲ ਨੂੰ ਮੋੜ ਲਈ। ਤੇ ਸਾਰਾ ਇਹੀ ਕਹੀ ਗਏ ਨੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਜਦੋਂ ਫਾਈਨਾਂਸ ਮਿਨਿਸਟਰ 9 ਸਾਲ ਕਹੀ ਗਿਆ, ਉਹੀ ਬੰਦਾ ਫਾਈਨਾਂਸ ਮਿਨਿਸਟਰ ਰਿਹਾ 9 ਸਾਲ ਇਹ ਕਹੀ ਗਿਆ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਫਿਰ ਯੂਥ ਕੀ ਸੋਚੂਗਾ? ਯੂਥ ਸੋਚੂਗਾ ਯਾਰ ਫਾਈਨਾਂਸ ਮਿਨਿਸਟਰ ਕਹੀ ਜਾਂਦਾ ਖਜ਼ਾਨਾ ਖਾਲੀ, ਚਲੋ ਚੱਲੀਏ ਫਿਰ। ਬਾਹਰਲੇ ਮੁਲਕਾਂ ਨੂੰ ਭੱਜ ਗਿਆ ਯੂਥ ਸਾਡਾ। +2 ਕਰੋ, ਆਈਲੈਟਸ ਕਰੋ, ਚਲੋ ਨਿਊਜ਼ੀਲੈਂਡ, ਚਲੋ ਆਸਟ੍ਰੇਲੀਆ, ਚਲੋ ਕੈਨੇਡਾ, ਚਲੋ ਅਮਰੀਕਾ। ਸਾਰਾ ਯੂਥ ਸਾਡਾ ਬਾਹਰ ਨੂੰ ਭੱਜ ਗਿਆ ਕਿਉਂਕਿ ਕੋਈ ਉਮੀਦ ਹੀ ਨਹੀਂ ਹੈਗੀ। 3.25 ਸਾਲ ਹੋ ਗਏ ਸਾਨੂੰ ਬਣਿਆ ਨੂੰ, ਇੱਕ ਦਿਨ ਵੀ ਸਾਡੇ ਅਸੀਂ ਕਿਸੇ ਕਦੇ ਕਹੇ ਖਜ਼ਾਨਾ ਖਾਲੀ ਹੈ? ਖਜ਼ਾਨਾ ਵੀ ਭਰਾਂਗੇ, ਖਜ਼ਾਨਾ ਵੀ ਭਰਾਂਗੇ, ਲੋਕਾਂ ਦੇ ਰੋਜ਼ਗਾਰ ਵੀ ਦੇ ਰਹੇ ਹਾਂ। ਥਰਮਲ ਪਲਾਂਟ ਖਰੀਦ ਲਿਆ ਜੀ ਆਪਾਂ ਆਪਣਾ ਗੋਇੰਦਵਾਲ ਸਾਹਿਬ ਵਾਲਾ, ਪੰਜਾਬ ਸਰਕਾਰ ਨੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ ਪੰਜਾਬ ਨੇ ਖਰੀਦਿਆ। ਉੱਥੇ ਪਛਵਾੜਾ ਜਿਹੜਾ ਝਾਰਖੰਡ 'ਚ, ਉੱਥੋਂ ਵਾਲੀ ਮਾਈਨ ਚਲਾਈ ਹੈ। ਅਸੀਂ ਉਹਨਾਂ ਨੂੰ ਲਿਖਿਆ ਹੋਇਆ ਕਿ ਉਹ ਕੋਲਾ ਜਿਹੜਾ ਬੜਾ ਕਮਾਲ ਦਾ, ਬਹੁਤ 80% ਤੋਂ ਵੱਧ ਉਹਦੀ ਉਹ ਹੈ ਕਪੈਸਿਟੀ ਜਿਹੜੀ ਹੁੰਦੀ ਹੈ, ਕਿ ਸਾਨੂੰ ਇਹ ਪ੍ਰਾਈਵੇਟ ਥਰਮਲ ਪਲਾਂਟਾਂ ਨੂੰ ਵੀ ਦੇ ਲੈਣ ਦਿਓ। ਉਹ ਮਹਿੰਗਾ ਲੈਣ ਤੋਂ, ਤੁਹਾਨੂੰ ਤਾਂ ਮਹਿੰਗਾ ਦਿੰਦੇ ਹੋ। ਹਜੇ ਰੋਕਿਆ ਸੀ। ਕੋਲ ਮਿਨਿਸਟਰੀ ਨੂੰ ਲਿਖਿਆ ਹੋਇਆ ਕਿ ਸਾਡੇ ਕੋਲੇ ਕੋਲਾ ਇੰਨਾ ਪਿਆ ਕਿ ਸਾਨੂੰ ਇਹਨਾਂ ਨੂੰ ਦੇ ਲੈਣ ਦਿਓ, ਉਹਦੇ ਨਾਲ ਬਿਜਲੀ ਸਸਤੀ ਹੋ ਜਾਊਗੀ ਜੀ। ਬਿਜਲੀ ਨਾਲ ਅਸੀਂ ਕੀ ਕਰਦੇ ਹਾਂ? ਅਸੀਂ ਤਾਂ ਝੋਨਾ, ਚਾਵਲ ਉਗਾਉਂਦੇ ਹਾਂ ਤੇ ਕਣਕ ਉਗਾਉਂਦੇ ਹਾਂ, ਤੇ ਅਸੀਂ ਤਾਂ ਫੂਡ ਬਾਲ 'ਚ ਹਿੱਸਾ ਪਾਉਂਦੇ ਹਾਂ ਬਿਜਲੀ ਨਾਲ, ਹੋਰ ਕਿੱਥੇ ਪਾਉਂਦੇ? ਸੋ ਇਸ ਕਰਕੇ ਪਾਲਿਸੀਜ਼ ਇਸ ਤਰ੍ਹਾਂ ਦੀਆਂ ਬਣਾਉਂਦੇ ਆ ਕਿ ਮਤਲਬ ਪ੍ਰੋਫਿਟ ਬਚੇ ਹੀ ਨਾ ਉਹਨੂੰ। ਤਾਂ ਸਾਨੂੰ ਵੀ ਕਹਿੰਦੇ ਸੀ, ਕਹਿੰਦੇ ਜੀ ਅਸੀਂ ਪਹਿਲਾਂ ਉੜੀਸਾ ਤੋਂ ਕੋਲਾ ਲੈਂਦੇ ਸੀਗੇ, ਕਹਿੰਦੇ ਜੀ ਇੱਥੋਂ ਸਿੱਧਾ ਤੁਸੀਂ ਬਾਈ ਰੇਲ ਉੜੀਸਾ ਤੋਂ ਸਿੱਧਾ ਪੰਜਾਬ ਨਹੀਂ ਆ ਸਕਦੇ ਕੋਲਾ ਲੈ ਕੇ। ਅਸੀਂ ਕਿਵੇਂ ਕਰਨਾ ਫਿਰ? ਕਹਿੰਦੇ ਜੀ ਇੱਥੋਂ ਪਹਿਲਾਂ ਪੂਰੀ ਬੰਦਰਗਾਹ ਤੇ ਲੈ ਕੇ ਜਾਓ ਇਹਨੂੰ, ਪੁਰੀ ਤੋਂ ਉਹ ਕੋਲਾ ਜਿਹੜਾ ਲੋਡ ਕਰੋ ਸ਼ਿਪ 'ਚ, ਫਿਰ ਸ਼੍ਰੀਲੰਕਾ ਦੇ ਉੱਤੋਂ ਦੀ ਆ ਕੇ ਇਧਰੋਂ ਮੁੰਦਰਾ ਪੋਰਟ ਤੇ ਆ ਕੇ ਇੱਥੇ ਅਨਲੋਡ ਕਰੋ, ਇੱਥੋਂ ਫਿਰ ਤੁਸੀਂ ਰੇਲ ਰਾਹੀਂ ਲੈ ਜਾਓ। ਮੈਂ ਕੋਲ ਮਿਨਿਸਟਰ ਕੋਲ ਗਿਆ, ਮੈਂ ਕਿਹਾ ਜੀ ਆਹ ਕਿਹੜਾ ਰੂਟ ਬਣਾਤਾ ਜੀ? ਮੈਂ ਕਿਹਾ ਜੀ ਉੜੀਸਾ ਤੋਂ ਪੰਜਾਬ ਆਉਣਾ ਹੋਵੇ ਬਾਇਆ ਸ਼੍ਰੀਲੰਕਾ ਆਉਣਾ ਪੈਂਦਾ ਜੀ? ਕਹਿੰਦੇ ਨਹੀਂ। ਮੈਂ ਕਿਹਾ ਤੁਹਾਡਾ ਰੂਲ ਹੈ ਦੇਖੋ ਜੀ। ਮੈਂ ਕਿਹਾ ਫਿਰ ਅਸੀਂ ਕੀ ਕਰਦੇ ਹਾਂ ਇਸ ਕੋਲੇ ਨਾਲ? ਬਿਜਲੀ। ਬਿਜਲੀ ਨਾਲ ਕੀ ਕਰਦੇ ਹਾਂ? ਚਾਵਲ। PDS ਵਾਸਤੇ ਤੁਹਾਨੂੰ ਚੌਲ ਚਾਹੀਦੇ, ਤੁਹਾਨੂੰ ਕਣਕ ਚਾਹੀਦੀ ਹੈ। ਮੈਂ ਕਿਹਾ ਉਹ ਤਾਂ ਸਿੱਧੀ ਲੈ ਜਾਂਦੇ ਹੋ ਜੀ ਫਿਰ ਟ੍ਰੇਨਾਂ ਰਾਹੀਂ। ਮੈਂ ਕਿਹਾ ਫਿਰ ਐਤਕੀ ਚਾਵਲ ਵੀ ਵਾਇਆ ਕਰਾਚੀ ਲੈ ਕੇ ਜਾਇਓ, ਫਿਰ ਅਸੀਂ ਸਿੱਧੀ ਨਹੀਂ ਦਿੰਦੇ ਅਸੀਂ ਫਿਰ। ਉਹ ਕਹਿੰਦੇ ਯਾਰ ਮੀਡੀਆ 'ਚ ਨਾ ਦੱਸਦੇ ਯਾਰ, ਮੈਂ ਅਸੀਂ ਕਰ ਦਿੰਦੇ ਹਾਂ, ਠੀਕ ਕਰ ਦਿੰਦੇ ਹਾਂ ਵੀ ਸਿੱਧੇ ਲੈ ਜਾਇਆ ਕਰੋ। ਕੋਈ ਗੱਲ ਹੈ ਜੀ? ਕਿੰਨਾ ਮਹਿੰਗਾ ਪਊਗਾ ਜੀ ਸਾਨੂੰ? 2 ਰੁਪਏ ਪਰ ਯੂਨਿਟ ਮਤਲਬ ਮਹਿੰਗਾ ਪਊਗਾ ਜੀ। ਪਤਾ ਨਹੀਂ ਕਿੱਥੋਂ ਕਿਹੜਾ ਕਿਹਨੂੰ ਫਾਇਦਾ ਪਹੁੰਚਾਉਣਾ, ਤਾਂ ਦੀ ਸ਼ਿਪ ਨੂੰ ਲਈ ਫਿਰੋ, ਕੋਲੇ ਨੂੰ ਲਈ ਫਿਰੋ, ਦੱਸੋ ਠੰਡਾ ਕਰਨਾ ਉਹ ਤਾਂ ਸਮੁੰਦਰ 'ਚ ਲਿਜਾ ਕੇ ਦੱਸੋ ਕੋਲਾ। ਕੋਈ ਪਤਾ ਨਹੀਂ ਕੌਣ ਪਾਲਿਸੀਆਂ ਬਣਾਉਂਦਾ, ਚੱਕੀ ਜਾਂਦਾ, ਕੁਝ ਵੀ ਕਹਿ ਦਿੰਦੇ ਆ। ਮਤਲਬ ਕੀ ਕਰ ਸਕਦੇ? ਮੈਂ ਤਾਂ ਦੇਖਿਆ ਜਦੋਂ ਉੱਥੇ ਆਪਣਾ ਚੰਦਰਯਾਨ ਜਦੋਂ ਲਾਂਚ ਹੋਇਆ, PM ਸਾਹਿਬ ਨੇ ਭਾਸ਼ਣ ਦਿੱਤਾ, ਮੈਂ ਚਲੋ ਸੁਣ ਲੈਂਦੇ, ਦੇਸ਼ ਦੇ ਪ੍ਰਧਾਨ ਮੰਤਰੀ ਹੈ। ਉਹ ਕਹਿੰਦੇ ਵੀ ਮੇਰਾ ਇਸਰੋ ਸੇ ਬਹੁਤ ਪੁਰਾਣਾ ਨਾਤਾ ਹੈ। ਮੈਂ ਕਿਹਾ ਭਗਵੰਤ ਮਾਨਾ 8ਵੀਂ ਦਾ ਸਰਟੀਫਿਕੇਟ ਦਾ ਲੱਭ ਨਹੀਂ ਰਿਹਾ ਤੇ ਇਸਰੋ ਨਾਲ ਕਿਵੇਂ ਨਾਤਾ ਜੋੜੂਗਾ ਹੁਣ ਇਹ? ਮੈਂ ਜੋੜੂਗਾ ਤਾਂ ਹੈਗਾ। ਕਹਿੰਦਾ ਵੀ जब मैं छोटा था, तीसरी कक्षा में चौथी कक्षा में पढ़ता था, तो पढ़ाई में मैं ठीक ठाक ही था, तो हर टीचर मुझे कहता था आप इसरो में बैठो, आप इसरो में बैठो, आप इसरो में बैठो, इसरो से मेरा पुराना नाता है। बताओ ਕੀ ਕਰੀਏ, ਕੀ ਕਰੀਏ? ਗਾਲਾਂ ਕਿਹਨੂੰ ਕੱਢਦੇ? IIT ਵਾਲਿਆਂ ਨੂੰ। ਉਹ ਖੜਗਪੁਰ IIT ਦੇ ਇੰਜੀਨੀਅਰ, IRS ਅਫਸਰ, ਇਨਕਮ ਟੈਕਸ ਕਮਿਸ਼ਨਰ, ਉਹਨੂੰ ਗਾਲਾਂ ਕੱਢੀ ਜਾਂਦੇ ਨੇ। ਦੱਸੋ। ਸੋ ਜਦੋਂ ਇਹੋ ਜਿਹੇ ਬੰਦੇ ਡਿਸੀਜਨ ਮੇਕਰ ਹੋਣਗੇ, ਫਿਰ ਦੇਸ਼ ਦਾ ਤਾਂ ਇਕਨੋਮੀ ਦਾ ਤਾਂ ਫਿਰ ਕੌਣ ਸੰਭਾਲੂਗਾ ਜੀ? ਸੋ ਤੁਸੀਂ ਸਾਨੂੰ, ਅਸੀਂ ਤੁਹਾਨੂੰ ਵੀ ਅੰਨਦਾਤੇ ਮੰਨਦੇ ਹਾਂ, ਕਿਸਾਨ ਵੀ ਅੰਨਦਾਤਾ ਤਾਂ ਤੁਸੀਂ ਵੀ ਅੰਨਦਾਤੇ ਹੋ। ਬਹੁਤ ਸਾਰੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਤੁਹਾਡੇ ਕਰਕੇ ਚੱਲਦੇ ਆ। ਸੋ ਅਸੀਂ ਚਾਹੁੰਦੇ ਹਾਂ ਕਿ single window and single pen. ਕਈ ਵਾਰੀ ਵਿੰਡੋ ਦੇ ਪਿੱਛੇ ਬਹੁਤ ਵਿੰਡੋ ਬਣ ਜਾਂਦੀਆਂ ਨੇ, ਵਿੰਡੋ ਤਾਂ ਸਿੰਗਲ ਹੁੰਦੀ ਹੈ, ਉਹਦੇ ਪਿੱਛੇ ਬਹੁਤ ਵਿੰਡੋ ਖੁੱਲ ਜਾਂਦੀਆਂ ਨੇ। Single window and single pen ਨਾਲ ਅਸੀਂ ਐਡ ਕਰਾਂਗੇ ਕਿ ਉਹ ਇੱਕੋ ਪੈਨ ਨਾਲ ਹੀ ਉੱਥੇ ਹੀ ਤੁਹਾਡਾ ਸਾਰਾ ਕੰਮ ਹੋ ਜਾਏ ਬਸ। ਤਾਂ ਸਾਰਾ ਤਾਂ ਕੌਣ ਚਾਹੂਗਾ ਜੀ ਮੈਂ ਉੱਥੇ ਜਾ ਕੇ ਮੱਧ ਪ੍ਰਦੇਸ਼ ਜਾਵਾਂ ਜਾਂ ਮੈਂ ਕਿਤੇ ਹੋਰ ਜਾ ਕੇ ਇੰਡਸਟਰੀ ਲਾਵਾਂ? ਪੰਜਾਬ ਦੇ ਬੰਦੇ, ਪੰਜਾਬ ਦੇ ਲੋਕ ਤਾਂ ਪੂਰੀ ਦੁਨੀਆ 'ਚ ਕਾਮਯਾਬ ਨੇ।
ਪੰਜਾਬ ਵਾਸਤੇ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਪੰਜਾਬ 'ਚ ਕੰਮ ਕਰਨਾ ਚਾਹੁੰਦੇ ਆ, ਬਸ ਕੋਈ ਡਰੇ ਹੋਏ ਨੇ ਪਹਿਲਾਂ ਦੇ ਪੁਰਾਣੀਆਂ ਸਰਕਾਰਾਂ ਦੇ ਕਿ ਯਾਰ ਕੋਈ ਇਦਾਂ ਦੀ ਪ੍ਰੋਬਲਮ ਨਾ ਆ ਜਾਏ। ਉਸ ਕਰਕੇ ਬਿਲਕੁਲ ਤੁਹਾਨੂੰ ਮਾਹੌਲ ਮਿਲੂਗਾ ਅੱਛਾ। ਤੁਸੀਂ ਸਾਡੇ ਬ੍ਰਾਂਡ ਐਂਬੈਸਡਰ ਹੋ, ਬਲਕਿ ਤੁਸੀਂ ਲੈ ਕੇ ਆਓ ਉਹਨਾਂ ਨੂੰ। ਵੱਡੀ ਇੰਡਸਟਰੀ ਵੀ, ਛੋਟੀ ਵੀ, ਆਪਾਂ ਜਿਹੜੀ ਹੈਗੀ ਇੱਥੇ MSME ਜਾਂ ਸਾਰੀ ਬਚਾਉਣੀ ਵੀ ਆ ਉਹ ਨਾਲ। ਜਲੰਧਰ ਤੋਂ ਆਏ ਹੋਏ ਨੇ ਸਾਰੇ, ਸਪੋਰਟਸ ਇੰਡਸਟਰੀ ਹੈ ਜਲੰਧਰ ਦੇ ਵਿੱਚ, ਟੈਕਸਟਾਈਲ ਇੰਡਸਟਰੀ ਅੰਮ੍ਰਿਤਸਰ ਦੀ ਹੈ, ਹੌਜਰੀ ਤੋਂ ਲੈ ਕੇ ਸਾਡੇ ਕੋਲੇ ਹੁਣ ਟਾਟਾ ਸਟੀਲ ਵੀ ਆ ਰਿਹਾ, ਆਪਣਾ ਫਰੈਡਨਬਰਗ ਵਾਲੇ ਬੈਠੇ ਹੈ, ਹੈ ਨਾ। ਕਲਾਸ ਪਹਿਲਾਂ ਸਾਡੇ ਕੋਲ ਜਰਮਨੀ ਦੀ, ਬਰਵੀਓ ਹੈ ਲਹਿਰੇ ਅੱਗੇ ਜਰਮਨੀ ਦੀ ਹੈ, ਹੈ ਨਾ। ਸੋ ਗ੍ਰਾਸਿਮ ਪੇਂਟਸ ਹੈ, ਸਨਾਤਨ ਟੈਕਸਟਾਈਲ ਆ ਰਿਹਾ ਹੈ। ਬਹੁਤ ਮੈਂ ਆਪ ਗਿਆ ਉਹਨਾਂ ਕੋਲੇ, ਹੈਦਰਾਬਾਦ, ਪੂਨੇ ਸਾਰੇ ਮੈਂ ਆਪ ਕੋਲ ਜਾ ਵੀ ਆਓ ਯਾਰ, welcome, ਤੁਸੀਂ ਪੰਜਾਬ 'ਚ ਆਓ, ਤੁਸੀਂ ਸਾਨੂੰ ਕੰਮ ਦਿਓ, ਸਾਡੇ ਮੁੰਡਿਆਂ ਨੂੰ ਕੰਮ ਦਿਓ, ਸਾਡੇ ਬੱਚਿਆਂ ਨੂੰ ਕੰਮ ਦਿਓ। ਜਦੋਂ ਕੰਮ ਮਿਲ ਗਿਆ, ਸਾਰਾ ਡਰੱਗ ਡਰੁੱਗ ਵਾਲਾ ਸਾਰਾ ਖਤਮ ਹੋ ਜਾਊਗਾ। ਵਿਹਲਾ ਮਨ ਸ਼ੈਤਾਨੀ ਦਾ ਘਰ। ਜੇ ਉਹ ਵਿਹਲੇ ਰਹਿੰਦੇ ਨੇ ਤਾਂ ਉਹ ਇੱਧਰ ਬੁਰੀ ਸੰਗਤ ਦਾ ਸ਼ਿਕਾਰ ਹੋ ਜਾਂਦੇ ਨੇ। ਤੁਸੀਂ ਮੈਨੂੰ ਦੱਸੋ, ਜਿਹੜਾ ਬੰਦਾ ਕੰਮ ਕਰਦਾ ਹੈ, ਤੁਸੀਂ ਦੇਖਿਆ ਕੋਈ ਵੀ ਜਿਹੜਾ ਕੰਮ ਵੀ ਕਰਦਾ ਤੇ ਡਰੱਗ ਵੀ ਲੈਂਦਾ, ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜੀ। ਉਹ ਸ਼ਾਮ ਨੂੰ ਆਉਂਦਾ, ਸ਼ਾਮ ਨੂੰ ਆ ਕੇ ਉਹ ਬੱਚਿਆਂ ਨਾਲ ਖੇਡ ਕੇ, ਰੋਟੀ ਖਾ ਕੇ ਸੌਂ ਜਾਂਦਾ, ਅਗਲੇ ਦਿਨ ਫਿਰ ਕੰਮ ਤੇ ਜਾਣਾ ਹੁੰਦਾ। ਸੋ ਇਸ ਕਰਕੇ ਆ ਜਿਹੜਾ ਰੋਜ਼ਗਾਰ ਦਾ ਅਸੀਂ ਕੀਤਾ, ਉਹਦੇ 'ਚ ਇਹੀ ਹੈ ਕਿ ਜੇ ਵੱਧ ਤੋਂ ਵੱਧ ਰੋਜ਼ਗਾਰ ਮਿਲੂਗਾ ਤਾਂ ਡਰੱਗਸ ਵਾਲਾ ਖਤਮ ਹੋਊਗਾ। ਸਪੋਰਟਸ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਡਰੱਗਸ ਵਾਲਾ ਖਤਮ ਹੋ ਜਾਊਗਾ। ਸਾਡੇ ਜਲੰਧਰ ਦੀਆਂ ਬਣੀਆਂ ਹੋਈਆਂ ਫੁੱਟਬਾਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ, ਜਲੰਧਰ ਦੀਆਂ ਬਣੀਆਂ ਹੋਈਆਂ ਰਗਬੀ ਬਾਲਾਂ ਨਾਲ ਵਰਲਡ ਕੱਪ ਖੇਡਿਆ ਜਾਂਦਾ, ਜਲੰਧਰ ਦੇ ਬਣੀਆਂ ਹੋਈਆਂ ਕ੍ਰਿਕਟ ਤੇ ਬੈਟ ਤੇ ਬਾਲਾਂ ਨਾਲ ਵਰਲਡ ਕੱਪ ਖੇਡੇ ਜਾਂਦੇ। ਐਡਾ ਵੱਡੀ ਇੰਡਸਟਰੀ ਹੈ ਸਾਡੇ ਕੋਲ, ਬੜੇ ਬੜੇ ਪਲੇਅਰ ਇੱਥੇ ਆ ਕੇ ਆਪਣੇ ਮਨਪਸੰਦ ਦੇ ਬੈਟ ਬਣਵਾ ਕੇ ਲੈ ਕੇ ਜਾਂਦੇ ਆ। ਸੋ ਇਸ ਕਰਕੇ ਅਸੀਂ ਕਿਸੇ ਗੱਲੋਂ ਘੱਟ ਨਹੀਂ ਹੈਗੇ। ਬਸ ਉਹੀ ਹੈ ਵੀ ਸਾਨੂੰ ਆਪਣਿਆਂ ਨਹੀਂ, ਸਾਡੇ ਆਪਣਿਆਂ ਨੇ ਕੀਤਾ ਕੰਮ, ਆਪਣਿਆਂ ਨੇ ਮਾਰ ਮਾਰੀ ਸਾਨੂੰ, ਉਹਨਾਂ ਨੇ ਨਹੀਂ ਉੱਠਣ ਦਿੱਤਾ। ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਕਿਉਂਕਿ ਜੋ ਰਾਜਾ ਖੁਦ ਵਪਾਰੀ ਬਣ ਗਿਆ, ਉਹਨੇ ਕਿਉਂ ਵਪਾਰ ਉੱਠਣ ਦੇਣਾ ਹੋਰ ਕੋਈ ਫਿਰ? ਸੋ ਇਸ ਕਰਕੇ ਆ ਜਿਹੜਾ ਅੱਜ ਫਾਸਟ ਟਰੈਕ ਪੰਜਾਬ ਪੋਰਟਲ ਬਣਿਆ ਦਾ ਫਾਇਦਾ ਉਠਾਓ ਕਿ ਪੰਜਾਬ ਨੂੰ ਆਪਾਂ ਇੰਡਸਟਰੀ ਦੇ ਵਿੱਚ ਮੋਹਰੀ ਸੂਬਾ ਬਣਾਉਣਾ ਹੈ। ਸਾਰੇ ਅਧਿਕਾਰੀ ਉਸ ਰੈਗੂਲਰ ਤੁਹਾਡੀ ਸੇਵਾ 'ਚ ਰਹਿਣਗੇ, ਹੈ ਨਾ। ਕੋਈ ਕਾਗਜ਼ੀ ਕਾਰਵਾਈ ਨਾਲ ਤਰੱਕੀ ਨਹੀਂ ਹੋ ਸਕਦੀ। ਅਸੀਂ ਸੜਕਾਂ, ਬਿਜਲੀ, 19,000 ਕਿਲੋਮੀਟਰ ਲਿੰਕ ਰੋਡਸ ਦਾ ਅਸੀਂ ਬਜਟ ਜਾਰੀ ਕਰ ਦਿੱਤਾ ਪੈਸੇ, ਤੇ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਵੀ ਜਿਹੜੀਆਂ ਉਹ 19,000 ਕਿਲੋਮੀਟਰ ਬਣ ਰਹੀਆਂ। ਔਰ ਨਾਲ ਜਿਹੜਾ ਸਕਿੱਲ ਡਿਵੈਲਪਮੈਂਟ ਹੈ, ਉਹਦੇ ਵਾਸਤੇ ਅਸੀਂ ਐਫਰਟਸ ਕਰ ਰਹੇ ਹਾਂ ਕਿ ਸਕਿੱਲ ਡਿਵੈਲਪਮੈਂਟ ਦੇ ਵਧੀਆ ਜਿਹੜੇ ਇੰਸਟੀਚਿਊਟ ਖੋਲ੍ਹੇ ਜਾਣ, ਤਾਂ ਕਿ ਤੁਹਾਨੂੰ ਸਕਿੱਲਡ ਜਿਹੜੇ ਲੇਬਰ ਹੈ ਜਾਂ ਸਕਿੱਲਡ ਜਿਹੜੇ ਤੁਹਾਡੇ ਆਫੀਸਰ ਜਾਂ ਕੋਈ ਜੋ ਵੀ ਤੁਹਾਨੂੰ ਇੰਜੀਨੀਅਰ ਚਾਹੀਦੇ ਨੇ, ਉਹ ਤੁਹਾਨੂੰ ਸਕਿੱਲਡ ਇੱਥੋਂ ਹੀ ਮਿਲ ਜਾਣ, ਤਾਂ ਬੰਗਲੌਰ, ਪੂਨੇ ਵੱਲ ਦੇਖਣ ਦੀ ਲੋੜ ਨਾ ਪਵੇ। ਤੇ ਹੁਣ ਵਾਰੀ ਪੰਜਾਬ ਦੀ ਹੈ। ਮੋਹਾਲੀ ਬਹੁਤ ਡਿਵੈਲਪ ਹੋ ਗਿਆ, ਅੱਗੇ ਹੁਣ ਲੁਧਿਆਣਾ, ਜਲੰਧਰ, ਫਰੀਦਕੋਟ, ਮੋਗਾ, ਛੋਟੇ ਸ਼ਹਿਰ ਵੀ ਬਹੁਤ ਸਾਰਾ ਡਿਵੈਲਪਮੈਂਟ ਉਹਨਾਂ 'ਚ ਆ ਰਹੀ ਹੈ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਔਰ ਸਾਫ਼ ਨਹੀਂ, ਉਹ ਕਹਿੰਦੇ ਆ, ਸਿਆਣੇ ਕਹਿੰਦੇ ਆ ਕਿ ਨੀਤਾਂ ਨੂੰ ਮੁਰਾਦਾਂ ਨੇ। ਨੀਅਤ ਚੰਗੀ ਹੋਵੇ ਤਾਂ ਸਭ ਕੁਝ ਠੀਕ ਰਹਿੰਦਾ ਹੈ। ਔਰ ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ, ਇੰਨੀ ਫਰਟਾਈਲ ਧਰਤੀ ਕਿ ਇੱਥੇ ਤਾਂ ਕੋਈ ਵੀ ਆ ਜੇ, ਚਾਹੇ ਕੁਝ ਖੇਤੀ ਕਰ ਲਓ, ਚਾਹੇ ਕੋਈ ਇੱਥੇ ਇੰਡਸਟਰੀ ਲਾਓਗੇ, ਭੁੱਖਾ ਨਹੀਂ ਮਰਨ ਦਿੰਦੀ ਇਹ ਧਰਤੀ। ਇਹ ਧਰਤੀ ਤਾਂ ਸਗੋਂ ਖਵਾਉਂਦੀ ਹੈ, ਗੁਰੂਆਂ ਦਾ ਆਸ਼ੀਰਵਾਦ ਪ੍ਰਾਪਤ ਧਰਤੀ ਹੈ। ਦੁਨੀਆ ਭਰ 'ਚ ਜਿੱਥੇ ਮਰਜ਼ੀ ਕੋਈ ਕੁਦਰਤੀ ਆਫਤ ਆ ਜੇ, ਰੈੱਡ ਕਰਾਸ ਵਾਲੇ ਪਹੁੰਚਣ ਨਾ ਪਹੁੰਚਣ, ਸਾਡਾ ਲੰਗਰ ਪਹਿਲਾਂ ਚੱਲ ਪੈਂਦਾ ਹੈ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਲੰਗਰ ਦੀ ਪ੍ਰਥਾ ਜਿਹੜੀ ਚਲਾ ਕੇ ਸਾਨੂੰ ਇਹ ਸਮਝ ਲਓ ਬਲ ਬਖਸ਼ਿਆ ਹੋਇਆ ਕਿ ਭਾਈ ਕਿਸੇ ਨੂੰ ਭੁੱਖਾ ਨਹੀਂ ਰਹਿਣ ਦੇਣਾ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਵੀ ਦਿੰਦਾ, ਆਫੀਸਰਸ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਮਿਹਨਤ ਕੀਤੀ ਤੇ ਪਾਲਿਸੀ ਬਣਾਉਣ ਵੇਲੇ ਤੁਹਾਡੇ ਕੋਲ ਕਈ ਮੀਟਿੰਗਾਂ ਵੀ ਹੋਈਆਂ ਹੋਣਗੀਆਂ ਤੁਹਾਡੀਆਂ, ਮੇਰੇ ਨਾਲ ਵੀ ਡਿਸਕਸ਼ਨ ਹੋਏ, ਔਰ ਇਸ ਤਰ੍ਹਾਂ ਦਾ ਪੰਜਾਬ ਸਿਰਜਾਂਗੇ। ਕੋਈ ਐਸੀ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ ਤਾਂ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪੰਜਾਬ ਮੋਹਰੀ ਸੂਬਾ ਰਿਹਾ ਹਮੇਸ਼ਾ ਹੀ, ਚਾਹੇ ਆਜ਼ਾਦੀ ਦੀ ਲੜਾਈ ਹੋਵੇ 90% ਕੁਰਬਾਨੀਆਂ, ਆਜ਼ਾਦੀ ਸੰਭਾਲਣ ਦੀ ਲੜਾਈ ਹੋਵੇ ਤਾਂ ਵੀ ਆਪਾਂ ਅੱਗੇ, ਅੱਜ ਵੀ ਅੱਗੇ ਹਾਂ। ਹਰ ਕਿਸਮ ਦੀ ਮਾਰ ਵੀ ਸਾਡੇ ਤੇ ਪਈ ਹੈ, ਪਰ ਅਸੀਂ ਮਾਰਾਂ ਚੋਂ ਨਿਕਲ ਕੇ ਦੁਬਾਰਾ ਉੱਗਣਾ ਵੀ ਜਾਣਦੇ ਹਾਂ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਅਸੀਂ ਸਫ਼ਰਾਂ ਦਾ ਨਕਸ਼ਾ ਬਣਾ ਕੇ ਤੁਰਾਂਗੇ, ਕੋਈ ਹਵਾ 'ਚ ਨਹੀਂ ਗੱਲਾਂ ਛੱਡਦੇ। ਪਹਿਲਾਂ ਵੀ ਇੱਕ ਵਾਰੀ ਪਹਿਲਾਂ ਵੀ ਇਨਵੈਸਟ ਪੰਜਾਬ ਹੋਇਆ ਸੀ ਇੱਥੇ ਹੀ, ਤੁਸੀਂ ਵੀ ਆਏ ਹੋਵੋਗੇ, ਅਕਾਲੀ ਦਲ ਦੀ ਸਰਕਾਰ ਵੇਲੇ। ਲਿਆ ਕੇ ਦੁਬਈ ਤੋਂ ਖਜੂਰਾਂ ਲਾਤੀਆਂ ਇੱਥੇ, ਤੇ ਇੰਨੇ MOU ਹੋ ਗਏ ਜੀ, ਇੰਨੇ, ਕੋਈ ਨਹੀਂ ਆਇਆ ਜੀ, ਠੀਕ ਹੈ ਨਾ। ਪਰ ਹਾਂ, ਮੈਂ ਕਿਹਾ ਚਲ ਉਹ ਤਾਂ ਚੱਲ ਨਹੀਂ ਆਇਆ, ਖਜੂਰਾਂ ਕਿੱਧਰ ਗਈਆਂ? ਬਾਅਦ 'ਚ ਪਤਾ ਲੱਗਾ ਬਾਦਲ ਪਿੰਡ 'ਚ ਲੱਗੀਆਂ ਹੋਈਆਂ ਨੇ ਹੁਣ ਉਹ। ਲੈ ਦੱਸੋ, ਖਜੂਰਾਂ ਆਪਦੇ ਪਿੰਡ ਲੈ ਕੇ ਦੱਸੋ। ਮੈਂ ਵੀ ਆਖਿਆ, ਮੈਂ ਕਿਹਾ ਇਕੱਲੇ ਇਸ ਇਲਾਕੇ 'ਚ ਖਜੂਰ ਪੈਦਾ ਹੁੰਦੀ ਹੈ, ਹੋਰ ਬਠਿੰਡੇ ਜ਼ਿਲ੍ਹੇ 'ਚ ਤਾਂ ਕਦੇ ਖਜੂਰ ਦੇਖੀ ਨਹੀਂ। ਉਹ ਕਹਿੰਦੇ ਉਹੀ ਨੇ ਜਿਹੜੀਆਂ ਉੱਥੋਂ ਲਿਆਂਦੀਆਂ ਸੀ। ਦੱਸੋ ਕੀ ਕਰੀਏ।
ਮਤਲਬ ਕੋਈ ਚੀਜ਼ ਤਾਂ ਛੱਡ ਦਿਓ ਯਾਰ, ਕੋਈ ਚੀਜ਼ ਤਾਂ ਪੰਜਾਬ ਦੀ ਇੱਥੇ ਹੀ ਲੱਗੀਆਂ ਰਹਿਣ ਦਿੰਦੇ, ਮੁਹਾਲੀ 'ਚ ਵਧੀਆ ਲੱਗਦੇ ਜਦੋਂ ਤੁਸੀਂ ਪਹਿਲਾਂ ਹੀ ਡੈਕੋਰੇਸ਼ਨ ਕਰਤੀ ਸੀ ਨਾ, ਉਹ ਵੀ ਨਾਲ ਹੀ ਲੈ ਗਏ। ਪਤਾ ਨਹੀਂ ਤੇਰਾ ਧਰਮਰਾਜ ਨਾਲ ਗੱਲ ਹੋ ਗਈ ਕਿ ਤੁਹਾਡੇ ਪੈਸੇ ਨਾਲ ਆ ਸਕਦੇ ਨੇ। ਸਾਨੂੰ ਤਾਂ ਇਹੀ ਦੱਸਿਆ ਗਿਆ ਬਜ਼ੁਰਗਾਂ ਵੱਲੋਂ ਵੀ ਨਾਲ ਕੁਝ ਨਹੀਂ ਜਾਂਦਾ। ਇਹ ਜਿਹੜੇ ਹਿਸਾਬ ਨਾਲ ਲੁੱਟਿਆ ਲੁੱਟ ਇਹਨਾਂ ਨੇ, ਮੈਨੂੰ ਲੱਗਦਾ ਇਹਨਾਂ ਨੂੰ ਮਤਲਬ ਐਂ ਲੱਗਦਾ ਵੀ ਸਾਡੇ ਨਾਲ ਜਾਣਗੇ, ਕਿ ਨਾਲ ਥੋੜ੍ਹੀ ਲੈ ਜਾਓ। ਕਿਸੇ ਨੂੰ ਆਪਣੀ ਮਿਹਨਤ ਕਰਕੇ ਕਮਾਈ ਕਰ ਲੈਣ ਦਿਓ ਯਾਰ, ਉਹ ਕਿਸੇ ਨੂੰ ਹੋਰ ਰੋਟੀ ਖਵਾਉਂਦਾ ਖਵਾ ਲੈਣ ਦਿਓ ਨਾ, ਆਹ ਸਾਰੀਆਂ ਚੀਜ਼ਾਂ ਤੁਸੀਂ ਕਰਨੀ। ਸੋ ਇਸੇ ਕਰਕੇ ਲੋਕਾਂ ਦੇ ਮਨੋਂ ਉਤਰ ਗਏ ਉਹ। ਕੋਈ ਵਰਗ ਨਹੀਂ ਛੱਡਿਆ ਜਿਹੜਾ ਉਹਨਾਂ ਨੇ ਮਤਲਬ ਉਹਨਾਂ ਤੋਂ ਪੀੜਤ ਨਾ ਹੋਵੇ। ਸੋ ਇਸ ਕਰਕੇ ਅਸੀਂ ਭਾਵੇਂ ਖੇਤੀ ਹੈ, ਭਾਵੇਂ ਛੋਟਾ ਵਪਾਰ ਹੈ, ਦੁਕਾਨਦਾਰ ਹੈ, ਉਦਯੋਗਪਤੀ, ਜਿਹੜੀ ਉਦਯੋਗ ਕ੍ਰਾਂਤੀ ਹੈ, ਭਾਵੇਂ ਸਕੂਲ ਨੇ, ਸਰਕਾਰੀ ਸਕੂਲ, ਸਕੂਲ ਆਫ ਐਮੀਨੈਂਸ ਬਣ ਗਏ, ਮੈਰੀਟੋਰੀਅਸ ਸਕੂਲ ਜਿਹੜੇ ਨੇ ਉਹਨਾਂ ਦਾ ਵੀ ਕਾਇਆ ਪਲਟ ਕੀਤਾ। ਇਸ ਵਾਰ ਆ ਮੈਂ 4 ਦਿਨ ਪਹਿਲਾਂ ਬੱਚੇ ਬੁਲਾਏ ਸੀ, ਉਹ ਘਰੇ 44 ਬੱਚੇ, 44 ਬੱਚੇ IIT clear ਕਰ ਗਏ ਜੀ ਪੰਜਾਬ ਦੇ। ਨਾਰਥ ਇੰਡੀਆ 'ਚ ਨੰਬਰ 1 ਸਟੇਟ ਹੈ ਜੀ, 44 ਬੱਚੇ, ਔਰ ਆਮ ਘਰਾਂ ਦੇ ਬੱਚੇ ਹੈ। ਕਿਸੇ ਦਾ ਬਾਪੂ ਟੇਲਰ ਮਾਸਟਰ ਹੈ, ਕਿਸੇ ਦਾ ਕਿਸੇ ਬੱਸ ਚਲਾਉਂਦਾ ਹੈ, ਕਿਸੇ ਦਾ ਬਾਪੂ ਕਿਸੇ ਪੁਲ ਥੱਲੇ ਪ੍ਰੈਸ ਦੀ ਰੇਹੜੀ ਲਾਉਂਦਾ, ਉਹਨਾਂ ਦੇ ਬੱਚੇ IIT clear ਕਰ ਗਏ। ਸੋ ਇਸ ਕਰਕੇ ਸਾਡੇ 'ਚ ਕਮੀ ਕੋਈ ਨਹੀਂ ਟੈਲੈਂਟ ਦੀ, ਮੌਕਾ ਤਾਂ ਮਿਲੇ ਨਾ। ਤੁਸੀਂ ਮੌਕਾ ਦਿਓ ਤਾਂ ਤੁਹਾਡੇ ਕੋਲੇ ਬਹੁਤ ਸਾਰੇ ਆਉਣਗੇ ਬੱਚੇ ਜਿਹੜੇ ਸ਼ਾਇਦ ਐਕਸਪੀਰੀਅੰਸ ਨਾ ਹੋਵੇ ਪਰ ਕੰਮ ਕਰਕੇ ਐਕਸਪੀਰੀਅੰਸ ਮਿਲ ਜਾਂਦਾ। ਤੇ ਅਸੀਂ ਤੁਹਾਡੇ ਨਾਲ ਹਮੇਸ਼ਾ ਖੜਾਂਗੇ। ਕੋਈ ਤੁਹਾਨੂੰ ਕਾਗਜ਼ੀ ਕਾਰਵਾਈ ਜਾਂ ਜਿਹੜਾ ਹੁੰਦਾ ਦਫ਼ਤਰਾਂ ਵਾਲੀ ਲੁੱਟ, ਉਹ ਤੋਂ ਤੁਹਾਨੂੰ ਅਸੀਂ ਨਿਜਾਤ ਦਵਾਵਾਂਗੇ ਕਿ ਤੁਸੀਂ ਕੰਮ ਕਰਨ ਵਾਲੇ ਬਣੋ ਬਸ, ਬਾਕੀ ਸਰਕਾਰ ਜਿਹੜੀ ਹੈ ਉਹ ਬਿਲਕੁਲ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੂਗੀ ਔਰ ਇਨਵੈਸਟਮੈਂਟ ਆਊਗੀ ਤਾਂ ਪੰਜਾਬ ਖੁਸ਼ਹਾਲ ਹੋਊਗਾ, ਪੰਜਾਬ ਖੁਸ਼ਹਾਲ ਹੋਊਗਾ ਤਾਂ ਦੇਸ਼ ਖੁਸ਼ਹਾਲ ਹੋਊਗਾ। ਜੇ ਪੰਜਾਬ ਨੰਬਰ 1 ਸੂਬਾ ਬਣੂਗਾ ਤਾਂ ਦੇਸ਼ ਨੰਬਰ 1 ਬਣੂਗਾ ਜੀ, ਕਿਉਂਕਿ ਪੰਜਾਬ ਪਹਿਲਾਂ ਨੰਬਰ 1 ਹੁੰਦਾ ਸੀ। ਮਤਲਬ ਤਮਿਲਨਾਡੂ ਜਾਂ ਮੱਧ ਪ੍ਰਦੇਸ਼ ਜਾਂ ਜਿੱਥੇ ਵੀ ਸਿਲੇਬਸ ਦੇ ਵਿੱਚ ਸਵਾਲ ਆਉਂਦਾ ਸੀ, ਭਾਰਤ ਕਾ ਸਬਸੇ ਖੁਸ਼ਹਾਲ ਰਾਜ્य ਕੌਣ ਹੈ, ਵਿਕਸਿਤ ਰਾਜ્य ਕੌਣ ਸਾ ਹੈ, ਔਰ ਸਹੀ ਉੱਤਰ ਹੁੰਦਾ ਸੀ ਪੰਜਾਬ। ਅੱਜ 17ਵੇਂ 18ਵੇਂ ਨੰਬਰ ਤੇ ਫਿਰਦੇ ਹਾਂ ਜੀ। ਕਿਉਂ ਜੀ? ਬਾਹਰਲੇ ਮੁੰਡੇ ਸਾਡੇ ਧੀਆਂ ਕੁੜੀਆਂ ਸਾਡੀਆਂ ਬਾਹਰ ਭੱਜੀ ਜਾਂਦੇ ਆ ਬਾਹਰਲੇ ਮੁਲਕਾਂ, ਉੱਥੇ ਕੀ ਆ, ਹੁਣ ਉਹ ਉਧਰੋਂ ਕੱਢਣ ਲੱਗ ਗਏ ਇੱਧਰ ਨੂੰ, ਉਹਨਾਂ ਦੇ ਵੀ ਬੁਰਾ ਹਾਲ ਹੋ ਗਿਆ, ਰਿਸੈਸ਼ਨ ਆ ਗਏ। ਹੁਣ ਕਿੱਥੇ, ਮੈਂ ਤਾਂ ਕਹਿਣਾ ਕਿ ਆਪਾਂ ਇੱਥੇ ਹੀ ਰੋਜ਼ਗਾਰ ਪੈਦਾ ਕਰ ਲਈਏ, ਇੱਥੇ ਹੀ ਕੈਨੇਡਾ, ਇੱਥੇ ਹੀ ਅਮਰੀਕਾ ਹੈ। ਕੌਮ ਮਿਹਨਤੀ ਹੈ ਆਪਣੀ, ਧਰਤੀ ਉਪਜਾਊ ਹੈ ਔਰ ਗੁਰੂਆਂ, ਸ਼ਹੀਦਾਂ, ਪੀਰਾਂ, ਫਕੀਰਾਂ ਦੀ ਆਸ਼ੀਰਵਾਦ ਪ੍ਰਾਪਤ ਧਰਤੀ ਹੈ। ਮੈਂ ਤੁਹਾਨੂੰ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ ਵੀ ਦਿੰਦਾ ਔਰ ਤੁਹਾਡੇ ਸੁਜੈਸ਼ਨਸ ਦੀ ਵੀ ਵੇਟ ਕਰ ਰਹੂਗੀ ਹਮੇਸ਼ਾ ਹੀ, ਕਿਉਂਕਿ ਦੇਖੋ ਇਹ ਕੋਈ ਵੀ ਚੀਜ਼ ਜਿਹੜੀ ਹੈ ਉਹ ਇੱਕ ਦਿਨ 'ਚ ਕੰਪਲੀਟ ਨਹੀਂ ਹੋ ਸਕਦੀ, ਪਰ ਤੁਹਾਡੇ ਸੁਜੈਸ਼ਨਸ ਜਿਹੜੇ ਨੇ ਉਹ ਬਹੁਤ ਕੰਮ ਆਉਣਗੇ, ਕਿਉਂਕਿ ਜਿਹੜਾ ਵਿਕਾਸ ਹੈ ਉਹ ਚੇਂਜ ਨਾਲ ਹੀ ਹੈ, ਵਿਕਾਸ ਚੇਂਜ ਨਾਲ ਹੀ ਹੋਊਗਾ। ਤੁਸੀਂ ਦੱਸੋ ਕਿ ਕੀ ਅੱਜ ਦੀ ਡੇਟ 'ਚ ਕਿਹੜੀ ਚੀਜ਼ ਦੀ ਲੋੜ ਹੈ। ਹੁਣ ਪੁਰਾਣੇ ਪਤਾ ਨਹੀਂ ਕਿੱਥੋਂ ਕਿੱਥੋਂ ਦੇ ਲਾਅ, 1958 ਦਾ ਐਕਟ, ਉਹ ਦੁਕਾਨਦਾਰਾਂ ਵਾਲਾ ਐਕਟ ਜਿਹੜਾ 1958 ਦਾ ਐਕਟ ਸੀਗਾ ਜੀ, ਹੁਣ ਅਸੀਂ ਉਹ ਸੋਧ ਕੇ ਉਹਨੂੰ ਕੈਬਨਿਟ 'ਚ ਲਿਆਂਦਾ, ਉਹਨੂੰ ਅਸੀਂ ਹੁਣ ਵਿਧਾਨ ਸਭਾ 'ਚ ਲੈ ਕੇ ਆਵਾਂਗੇ ਕਿ 20 ਤੋਂ ਵੱਧ, 20 ਤੋਂ ਘੱਟ ਜੇ, 20 ਜਾਂ 20 ਤੋਂ ਘੱਟ ਜੇ ਤੁਹਾਡੇ ਕੋਲ ਬੰਦੇ ਕੰਮ ਕਰਦੇ ਦੁਕਾਨ ਤੇ, ਤੁਹਾਨੂੰ ਕੋਈ ਉਹਦਾ ਰਿਕਾਰਡ ਰੱਖਣ ਦੀ ਲੋੜ ਨਹੀਂ, ਕੋਈ ਇੰਸਪੈਕਟਰ ਨਹੀਂ ਆ ਸਕਦਾ, ਕੁਝ ਨਹੀਂ, ਤੁਸੀਂ ਕੰਮ ਦਿਓ ਜੀ ਬਸ। ਪਹਿਲਾਂ ਇੱਕ ਵੀ ਹੁੰਦਾ ਇੰਸਪੈਕਟਰ ਰੋਜ਼ ਆਉਂਦਾ ਸੀਗਾ ਜੀ। ਹੋਰ ਉਹਦੇ ਵਿੱਚ ਸੋਧਾਂ 4-5 ਕੀਤੀਆਂ ਨੇ ਕਿ ਤੁਸੀਂ ਆਪਣਾ ਆਰਾਮ ਨਾਲ ਕੰਮ ਕਰੋ, ਇੰਸਪੈਕਟਰ ਰਾਜ ਖਤਮ। ਤਾਂ ਤੁਸੀਂ ਪਿਛਲੇ ਦਿਨ ਦੇਖਿਆ ਹੋਣਾ ਐਕਸ਼ਨ ਲਿਆ ਆਪਾਂ ਜਿਹੜਾ ਤਹਿਸੀਲਾਂ ਦੀ ਲੁੱਟ ਤੇ, ਤਹਿਸੀਲਦਾਰਾਂ ਦਾ, ਮਤਲਬ ਲਾਇਸੈਂਸ ਹੀ ਮੰਗੀ ਜਾਂਦੇ ਆ ਸਿੱਧੇ ਹੀ ਵੀ ਸਾਨੂੰ ਤਾਂ ਅਲਾਉਡ ਹੁੰਦਾ ਜੀ ਬਸ, ਵੀ ਜਿਵੇਂ ਮਤਲਬ ਕੋਈ ਆਥੋਰਾਈਜ਼ ਕਰ ਦੋ ਸਾਨੂੰ ਤਾਂ, ਮਤਲਬ ਵੀ ਕੋਈ ਤਹਿਸੀਲਦਾਰ ਫੜ ਲੇ ਦੋ ਤਿੰਨ ਰਿਸ਼ਵਤ ਲੈਂਦੇ, ਉਹਨਾਂ ਦੇ ਹੱਕ 'ਚ ਧਰਨਾ ਤਹਿਸੀਲਦਾਰਾਂ ਵੱਲੋਂ ਵੀ ਕਿਉਂ ਫੜ ਲਏ। ਮੈਂ ਇਹ ਕਿਹੜੀ ਗੱਲ ਹੋਈ ਯਾਰ, ਕੋਈ ਮੁੱਦਾ ਹੋਵੇ ਤਾਂ ਧਰਨਾ ਦਿਓ, ਉਹਨਾਂ ਦੇ ਹੱਕ 'ਚ ਹੜਤਾਲ। ਮੈਂ ਕੋਈ ਗੱਲ ਨਹੀਂ, ਬਸ ਅਸੀਂ ਤੁਹਾਡੇ ਰਜਿਸਟਰੀਆਂ ਵਾਪਸ ਲੈ ਲੈਂਦੇ ਹਾਂ, ਕਿਸੇ ਹੋਰ ਤੋਂ, ਹੈੱਡ ਕਲਰਕ ਤੋਂ ਜਾਂ ਕਾਨੂੰਗੋ ਤੋਂ ਕਰਵਾ ਲਿਆ ਕਰਾਂਗੇ, ਇਕੱਲੀ ਰਜਿਸਟਰੀ ਕਰਨੀ ਹੁੰਦੀ, ਹੋਰ ਕੀ ਕਰਨਾ। ਸੋ ਇਸ ਕਰਕੇ ਇਹ ਚੇਂਜਸ ਤਾਂ ਆਉਣਗੀਆਂ, ਥੋੜਾ ਟਾਈਮ ਲੱਗ ਜਾਊਗਾ ਕਿਉਂਕਿ ਸਿਸਟਮ ਬਹੁਤ ਪੁਰਾਣਾ, ਮਤਲਬ ਖੂਨ 'ਚ ਬਸਿਆ ਹੋਇਆ ਹੈ। ਸਾਡੇ ਸੁਨਾਮ ਜਦੋਂ ਮੈਂ ਪੜ੍ਹਦਾ ਸੀ, ਕੋਈ ਤਹਿਸੀਲਦਾਰ ਆ ਗਿਆ, ਚੰਗਾ ਤਹਿਸੀਲਦਾਰ ਸੀ, ਵਧੀਆ ਖਾਨਦਾਨੀ ਘਰ ਦਾ ਸੀ, ਨਹੀਂ ਲੈਂਦਾ ਸੀ ਰਿਸ਼ਵਤ। ਕੋਈ ਬਜ਼ੁਰਗ ਗਿਆ, ਉਹਨੂੰ ਤਹਿਸੀਲਦਾਰ ਨੇ ਸਾਈਨ ਕਰਤੇ, ਬਜ਼ੁਰਗ ਨੇ ਟੇਬਲ ਦੇ ਥੱਲੋਂ ਦੀ 10,000 ਰੁਪਈਏ ਦੀ ਗੱਥੀ ਜੀ ਫੜਾਤੀ। ਉਹ ਕਹਿੰਦਾ ਬਾਬਾ ਜੀ ਇਹ ਕੀ ਹੈ? ਉਹ ਕਹਿੰਦਾ ਪੁੱਤ 2 ਕੁ ਮਹੀਨੇ ਪਹਿਲਾਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ, ਉਦੋਂ ਕੋਈ ਹੋਰ ਸੀ ਤੇਰੀ ਥਾਂ ਤੇ, ਉਦੋਂ ਇੰਨੇ ਲੱਗੇ ਸੀ। ਉਹ ਕਹਿੰਦਾ ਬਾਬਾ ਜੀ ਇਹ ਨਹੀਂ ਚੱਲਣੇ। ਕਹਿੰਦਾ ਅੱਛਾ ਰੇਟ ਵੱਧ ਗਿਆ, ਕਿੰਨੇ ਦੇਵਾਂ ਹੋਰ? ਕਹਿੰਦਾ ਜੀ ਮੇਰਾ ਮਤਲਬ ਇਹ ਨਹੀਂ ਚੱਲਣੇ, ਸਾਨੂੰ ਗੌਰਮੈਂਟ ਆਹ ਰਜਿਸਟਰੀਆਂ ਕਰਨ ਦੀ ਉਹ ਤਨਖਾਹ ਦਿੰਦੀ ਹੈ ਸਾਨੂੰ, ਰਜਿਸਟਰੀ ਹੋ ਗਈ ਜਾਓ ਸ਼ਾਬਾਸ਼। ਰਜਿਸਟਰੀ ਫੜਾਤੀ ਉਹਨੂੰ, ਬਾਹਰ ਚਲਿਆ ਗਿਆ ਤਹਿਸੀਲਦਾਰ ਦੇ ਦਫ਼ਤਰ ਚੋਂ। ਸਾਰਾ ਦਿਨ ਉਹ ਬਜ਼ੁਰਗ ਬਾਹਰ ਵਸੀਕਾ ਨਵੀਸ ਜਿਹੜੇ ਬੈਠੇ, ਟਾਈਪਿਸਟ ਬੈਠੇ ਕਚਹਿਰੀਆਂ ਦੇ, ਸਾਰਾ ਦਿਨ ਉਹਨਾਂ ਨੂੰ ਰਜਿਸਟਰੀ ਦਿਖਾਈ ਗਿਆ, ਯਾਰ ਦੇਖੋ ਸਹੀ ਹੋ ਗਈ ਯਾਰ, ਪੈਸੇ ਤਾਂ ਲੱਗੇ ਨਹੀਂ ਯਾਰ। ਮਤਲਬ ਅਸੀਂ ਵੀ ਨਹੀਂ ਮੰਨਦੇ ਨਾ ਰਿਸ਼ਵਤ ਤੋਂ ਬਿਨਾਂ, ਸਾਨੂੰ ਵੀ ਨਹੀਂ ਯਕੀਨ ਹੁੰਦਾ ਵੀ ਰਿਸ਼ਵਤ ਨਹੀਂ ਲਈ ਤੇ ਕੰਮ ਕਿਵੇਂ ਹੋ ਗਿਆ ਯਾਰ, ਕੁਛ ਨਾ ਕੋਈ ਕਮੀ ਹੋਊਗੀ ਇਹ 'ਚ। ਸੋ ਇਹ ਦਿਨ ਹੁਣ ਆਪਾਂ ਹਕੀਕਤ ਬਣਾਉਣੇ ਪੈਣਗੇ ਕਿ ਤੁਸੀਂ ਇਹ ਜੇ ਕੋਈ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ ਜਾਂ ਕੋਈ ਆਨਾਕਾਨੀ ਕਰਦਾ, ਦੇਰੀ ਲਾਉਂਦਾ ਜਾਂ ਬੁੱਧਵਾਰ ਵੀਰਵਾਰ ਕਰਦਾ, ਤੁਸੀਂ ਸਾਨੂੰ ਦੱਸ ਦਿਓ, ਬਾਕੀ ਕੰਮ ਸਾਡਾ। ਤੁਹਾਡੀ ਆਈਡੀ ਜਿਹੜੀ ਹੈ ਉਹ ਅਸੀਂ ਗੁਪਤ ਰੱਖਾਂਗੇ। ਸਾਨੂੰ ਜੇ ਦੱਸ ਦੋਗੇ, ਉਹ ਤੋਂ ਬਾਅਦ ਅਸੀਂ ਐਕਸ਼ਨ ਨਾ ਲਈਏ, ਫਿਰ ਅਸੀਂ ਗੁਨਾਹਗਾਰ ਹਾਂ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਇੰਨਾ ਕਿਉਂਕਿ ਸਮਾਂ ਬਹੁਤ ਕੀਮਤੀ ਹੈ, ਇੱਕ ਇੱਕ ਮਿੰਟ ਤੁਹਾਡਾ ਜਿਹੜਾ ਉਹ ਕੀਮਤੀ ਹੈ। ਤੁਸੀਂ ਆਏ ਔਰ ਬਹੁਤ ਬਹੁਤ ਵਧਾਈਆਂ ਤੁਹਾਨੂੰ ਇਸ ਗੱਲ ਦੀਆਂ ਕਿ ਸਰਕਾਰ ਵੱਲੋਂ ਇੱਕ ਨਵਾਂ ਫੈਸਲਾ, ਤੁਸੀਂ ਉਹਦੀ ਸਪੋਰਟ ਕਰ ਰਹੇ ਹੋ ਔਰ ਸਾਨੂੰ ਸਪੋਰਟ ਵੀ ਕਰਦੇ ਰਹੋ ਤੇ ਨਾਲ ਸੁਜੈਸ਼ਨ ਵੀ, ਸਲਾਹ ਵੀ, ਉਹ ਵੀ ਨਾਲ ਤੁਸੀਂ ਸਾਨੂੰ ਦਿੰਦੇ ਰਹੋ ਤਾਂ ਕਿ ਇਹਨੂੰ ਹੋਰ ਬੈਟਰ ਬਣਾ ਸਕੀਏ ਤੇ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾ ਸਕੀਏ। ਮੈਨੂੰ ਤਾਂ ਜਦੋਂ ਮਰਜ਼ੀ ਮਿਲ ਲਿਓ, ਅਸੀਂ ਤਾਂ ਇੱਥੇ ਹੁੰਦੇ ਹਾਂ, ਜਦੋਂ ਮਰਜ਼ੀ ਘਰੇ ਆ ਜਿਓ, ਜਦੋਂ ਮਰਜ਼ੀ। ਕਦੇ ਲੁਧਿਆਣੇ ਆਉਂਦੇ ਰਹਿੰਦੇ ਹਾਂ, ਉੱਥੇ ਮਿਲ ਲਿਓ, ਜਲੰਧਰ ਮਿਲਦੇ ਰਹਿੰਦੇ ਹਾਂ। सो लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहे।